ਕਾਰਜ ਕਰਕੇ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਸਰਹੰਦ, ਜਿਹੜਾ ਨਾਲ ਹੀ ਗੁਰਦੁਆਰਾ ਸਾਹਿਬ ਤੇ ਥੇਹ ਹੈ, ਜਿੱਥੇ ਪੁਲਿਸ ਵਾਲਿਆਂ ਦਾ ਵੀ ਕੈਂਪ ਹੁੰਦਾ ਹੈ, ਉਹ ਥੇਹ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਝੁਲਾਏ ਸੀ। ਖਾਲਸੇ ਦਾ ਜਿਹੜਾ ਪਹਿਲਾ ਰਾਜ ਭਾਗ ਕਾਇਮ ਕੀਤਾ ਸੀ, ਉਹ ਬਾਬਾ ਵਿਨੋਦ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ, ਕਿਉਂਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਭੇਜਿਆ ਸੀ ਗੁਰੂ ਸਾਹਿਬ ਨੇ। ਸੋ ਜਿੱਥੇ ਬਹੁਤ ਸਾਰੇ ਜੰਗਾਂ ਯੁੱਧਾਂ ਤੋਂ ਹੁੰਦੇ ਹੋਏ ਫਿਰ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ ਪਹੁੰਚੇ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਬਹੁਤ ਸਮਾਂ ਉੱਥੇ ਬਤੀਤ ਕੀਤਾ। ਇਹ ਸਾਰੇ ਕਾਰਜ ਜਿਹੜੇ ਆ ਬੁੱਢਾ ਦਲ ਨੇ ਕੀਤੇ ਤੇ ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਦਲੇ ਵੀ ਉਹ ਖਾਲਸਾ ਪੰਥ ਬੁੱਢਾ ਦਲ ਨੇ ਲਏ। ਸੋ ਸਾਰੇ ਇਤਿਹਾਸ ਤੋਂ ਆਪ ਜੀ, ਜਿਵੇਂ ਭਾਈ ਸੁਖਜੀਤ ਸਿੰਘ ਜੀ ਸੁਣਾ ਕੇ ਗਏ ਨੇ, ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ ਗੱਲ ਕਰ ਰਹੇ ਹਾਂ। ਇਹ ਜਿਹੜੇ ਕਾਰਜ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜੇ ਆ ਉਹ ਖਾਲਸਾ ਪੰਥ ਬੁੱਢਾ ਦਲ ਨੇ ਕੀਤੇ। ਅੱਜ ਬੁੱਢਾ ਦਲ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਜਿਹੜਾ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਆਪਾਂ ਸਾਰੇ ਗੁਰਸਿੱਖ ਜਿੰਨੇ ਵੀ ਇਸ ਅਸਥਾਨ ਤੇ ਆਏ ਆ, ਦਰਸ਼ਨ ਦੀਦਾਰੇ ਕਰਦੇ ਆ, ਬਹੁਤ ਹੀ ਵੱਡੇ ਭਾਗਾਂ ਵਾਲੇ ਆ। ਮੈਂ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਸੋ ਸਾਡੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ, ਆਪਦੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ, ਵਧੀਆ ਸਿੱਖਿਆ ਹਾਸਲ ਕਰਨ। ਇੱਥੇ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਜਿਹੜਾ ਸਕੂਲ ਹੈ, ਬੁੱਢਾ ਦਲ ਪਬਲਿਕ ਸਕੂਲ, ਜਿਹੜਾ ਪਾਤੜਾਂ ਰੋਡ ਤੇ ਉੱਪਰ ਹੈ, ਤੇ ਜਿੱਥੇ ਬਹੁਤ ਹੀ ਵਧੀਆ ਪੜ੍ਹਾਈ ਮੀਡੀਅਮ ਇੰਗਲਿਸ਼ ਜਿਹੜੀ ਕਰਵਾਈ ਜਾ ਰਹੀ ਹੈ, ਸਮਾਣਾ ਸ਼ਹਿਰ ਵਾਸਤੇ ਬਹੁਤ ਹੀ ਵਧੀਆ ਉਹ ਸਕੂਲ ਹੈ, ਜਿੱਥੇ ਪਟਿਆਲੇ ਵਿੱਚ ਵੀ ਬੁੱਢਾ ਦਲ ਪਬਲਿਕ ਸਕੂਲ ਚੱਲ ਰਿਹਾ। ਹਰ ਸਾਲ ਜਿੱਥੋਂ ਦੇ ਬੱਚੇ ਬਹੁਤ ਹੀ ਵਧੀਆ ਪੜ੍ਹਾਈ ਕਰਕੇ IPS, IAS ਜਿਹੜੇ ਹੈ, PCS, ਕੋਈ ਜੱਜ ਬਣ ਰਿਹਾ, ਕੋਈ ਡਾਕਟਰ ਬਣ ਰਿਹਾ, MBBS। ਸੋ ਸਾਰੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿਓ, ਜਿਹੜੇ ਬੱਚੇ ਸਾਡੇ ਵਧੀਆ ਐਜੂਕੇਸ਼ਨ ਲੈ ਕੇ ਦੇਸ਼ ਤੇ ਕੌਮ ਦੀ ਜਿਹੜੀ ਵਧੀਆ ਸੇਵਾ ਕਰ ਸਕਣ। ਜਿਹੜੇ ਨਹੀਂ ਪੜ੍ਹਦੇ, ਉਹ ਜ਼ਰੂਰ ਬੇਨਤੀ ਹੈ, ਜਿਵੇਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਕੋਈ ਸੰਤਾਂ ਮਹਾਂਪੁਰਖਾਂ 'ਚ ਭਰਤੀ ਹੁੰਦਾ ਹੈ, ਕੋਈ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਚਨ ਕੀਤਾ, ਪਲੇ ਪਲਾਏ ਭੁਜੰਗੀ ਆਉਣਗੇ, ਪਲੇ ਪਲਾਏ ਰਾਗੀ ਆਉਣਗੇ, ਤੇ ਜਿਹੜੇ ਬੁੱਢਾ ਦਲ ਨੂੰ ਵਰ ਦਿੱਤੇ ਸੀ, ਵਰ ਸਰਾਪ ਪੂਰੇ ਹੋਣਗੇ। ਉਹ ਪਲੇ ਪਲਾਏ ਭੁਝੰਗੀ ਵੀ ਆਉਂਦੇ ਨੇ, ਪਲੇ ਪਲਾਏ ਰਾਕੀ ਘੋੜੇ ਵੀ ਆਉਂਦੇ ਨੇ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਆਪਾਂ ਜਿਵੇਂ ਮਹਾਰਾਜ ਨੇ ਕਿਹਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਤਿਆਰ ਬਰ ਤਿਆਰ ਹੋਵੋ, ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਚੜ੍ਹਦੀ ਕਲਾ ਦੇ ਵਿੱਚ ਰਹੋ। ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਜਿਹੜੀਆਂ ਇੱਥੇ ਪਹੁੰਚੀਆਂ ਹੋ, ਸਾਰਿਆਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਇੱਥੇ ਸੇਵਾ ਨਿਭਾ ਰਹੇ ਬੁੱਢਾ ਦਲ ਵੱਲੋਂ ਜਿਹੜੇ ਹੈ ਬਾਬਾ ਵਿਸ਼ਵ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਵੀ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਹੁਣ ਢਾਡੀ ਸਿੰਘਾਂ ਨੇ ਤੇ ਭਾਈ ਰਣਜੋਤ ਸਿੰਘ ਜੀ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਾ। ਉੱਥੇ ਹੀ ਭਾਈ ਇੰਦਰ, ਜਿਹੜਾ ਰਿੱਕੀ ਸਿੰਘ ਵੀ ਇੱਥੇ ਆਏ, ਹਜੂਰ ਸਾਹਿਬ ਤੋਂ ਆਏ ਹੋਏ ਨੇ। ਉਹ ਵੀ ਪਿਛਲੇ ਕਈ ਦਿਨਾਂ ਤੋਂ ਹਜੂਰ ਸਾਹਿਬ ਤੋਂ, ਜਦੋਂ ਵੀ ਕਿਤੇ ਹਜੂਰ ਸਾਹਿਬ ਆਪਾਂ ਜਾਂਦੇ ਆ ਤੇ ਜਿਹੜੇ ਕੋਈ ਵੱਡੇ ਪ੍ਰੋਗਰਾਮ ਹੁੰਦੇ ਆ ਤੇ ਉਹ ਜਿਹੜੇ ਰਿੱਕੀ ਸਿੰਘ ਉੱਥੇ ਵਧੀਆ ਜਿਹੜਾ ਪ੍ਰਬੰਧ ਕਰਦਾ ਹੈ, ਸਾਰੇ ਡੈਕੋਰੇਸ਼ਨ ਵਗੈਰਾ ਦਾ, ਤੇ ਉਹ ਬੁੱਢਾ ਦਲ ਦੇ ਨਾਲ ਵੀ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਰੱਖਦਾ ਹੈ, ਤੇ ਉਹ ਵੀ।